Accomodate with me, please. Thank ਬੱਚਿਆਂ ਨੂੰ ਕਰਕੇ ਦੇਖ ਫਾਰਿਆਂ ਕਰਕੇ ਇਹ ਤੇ ਅੱਗੇ ਬੱਚਾ ਹੈ ਮੇਰਾ ਬੱਚਾ ਛੋਟਾ ਬੱਚਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿੱਥੇ ਕਿੰਨੇ ਦੋਵਾਂ ਨੂੰ ਅਰੇ ਗਵਰਨਮੈਂਟ ਦੇ ਮਾਤੇ ਮੈਂ ਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪੰਚਾਇਤ ਦੀ ਢੰਗ ਤੇ ਕਬਈ ਜੀ ਨਾਸ ਨੇ ਕਿੱਥੇ ਡਿਊਟੀ ਕਰਦਾ ਸੀ ਮੋੜਾ ਕੀ ਗੱਲ ਖਾਲੀ ਇਹ ਇੱਥੇ ਮੜਿਆ ਨਾਲ ਹੀ ਇੱਥੇ ਪਾਣੀ ਪੀਣਾ ਨਹੀਂ ਜੇ ਪਾਣੀ ਪੀਓ ਪਾਣੀ ਪੀਓ ਕਬਈ ਪਾਣੀ ਪੀਓ ਪਾਣੀ ਪੀਓ ਕਦੋਂ ਤਸਨੀ ਆਇਆ ਤਸਨੀ ਆਰਦਾ ਯਾਰਾ ਕੈਮਰਾ ਨਾਲ ਕਰਦਾ ਨਾਲ ਹੀ ਹਾਂ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਪਰਸੋਂ ਗੱਲ ਹੋਈ ਏ ਕੀ ਕਹਿੰਦਾ ਸੀ ਘਰ ਬਣਾਉਣਾ ਸੀ ਮਾਂ ਆਪਣੀ ਨਾਲ ਗੱਲ ਹੋਈ ਏ ਪਰਸੋਂ ਆਉਂਦਾ ਹੈ ਵੀ ਡੈਡੀ ਬੰਦੇ ਘਰ ਕੀ ਮੰਮੀ ਆਪਣੀ ਆਉਂਦਾ ਹੈ ਬੰਦੇ ਲਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਹੈ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫਿਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਕੀਤਾ ਹੁਣ ਤੇ ਸਵੇਰੇ ਗੱਲ ਕੀ ਬਿਆਕੜਾ ਹੁੰਦਾ ਇਹ ਸਾਢੇ 3 ਵਜੇ ਕਰ ਫਿਰਿਆ ਕਿਹੜਾ ਕੰਮ ਹੋ ਗਿਆ ਮੇਰੇ ਨੂੰ ਜਿਲੇ ਆਇਆ ਇਨਸੇ ਤਾਂ ਸਿੰਘ ਸਾਹਿਬ ਆਇਆ ਤੇ ਇਹਨਾਂ ਨੇ ਗੱਲ ਕਰਕੇ ਪਲਾਨ ਕੀਤਾ ਕਿ ਅਖੇ ਬਸ਼ੀਰ ਸਾਹ ਦਾ ਘਰ ਕਿਣਾ ਮੈਂ ਇਹੋ ਹੀ ਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਗੱਲ ਵੀ ਆਪਣਾ ਕੋ ਭਾਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਇਹਨਾਂ ਨੇ ਦੱਸਿਆ ਕੁਝ ਨਹੀਂ ਤੇ ਕਿਸੇ ਸੰਗਾ ਆਂਦਾ ਵੀ ਮਾਤਾ ਨੂੰ ਮੈਂ ਲੋ ਮਾਤਾ ਦੇਖਣਾ ਪਏ ਮੇਰੇ ਢੇਰ ਤੇ ਉਹਨੇ ਰੋਕ ਕੇ ਪਰ ਹੋ ਗਿਆ ਕਰਕੇ ਵੀ ਰਤਾਂ ਥੜਕ ਗਈ ਇਹ ਲੈ ਆਖਣ ਮਾਤਾ ਦੇਖਣਾ ਪਏ ਇੱਥਨਾ ਥੜਕ ਗਿਆ ਤੇ ਫਿਰ ਮੁੜ ਕੇ ਗਾਲਖੇ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲੱਕ ਉਠਿਆ ਨਾ ਲੱਤਾਂ ਉਠੀਆਂ ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ ਕੋਈ ਮੰਗ ਹੈਗੀ ਸਰਕਾਰ ਤੋਂ ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਅਗੇ ਤੇ ਸਿਰ ਤੇ ਬੁੱਢਿਆ ਫਿਰਦਾ ਹਾਂ ਦੁਨੀਆ ਨੂੰ ਮੈਂ ਅਡਾ ਦੁਨੀ ਕੋਈ ਸਕੂਲ ਦਾ ਨਾਂ ਵੀ ਨਾ ਰੱਖਿਆ ਜਾਏ ਨਾ ਹਾਂ ਰੱਖਿਆ ਜਾਣਾ ਚਾਹੀਦਾ ਕੋਈ ਗੇੜਬੂੜ ਬਣਨਾ ਚਾਹੀਦਾ ਜੀ ਨਾ ਸ਼ਹੀਦ ਗੁਰਜੀਤ ਸਿੰਘ ਜੀ ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ ਮੇਰੇ ਨਾਲ ਡੀਐਸਪੀ ਸਾਹਿਬ ਤਸੀਲਦਾਰ ਸਾਹਿਬ ਜਿਹੜਾ ਪ੍ਰਸ਼ਾਸਨ ਨੂੰ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀ ਕਿ ਜੋ ਵੀ ਵਾਅਦਾ ਹੈ ਪੰਜਾਬ ਸਰਕਾਰ ਦਾ ਸੋ ਦੈਟ ਵਿਲ ਬੀ ਕੇਪਟ ਐਂਡ ਜਿਹੜਾ ਵੀ ਲਾਸ ਹੈ ਉਹ ਪੂਰਾ ਤਾਂ ਨਹੀਂ ਹੋ ਸਕਦਾ ਬਟ ਬੀਇੰਗ ਫਰੋਮ ਗਵਰਨਮੈਂਟ ਸਾਈਡ ਵਾਟਐਵਰ ਕੈਨ ਬੀ ਡਨ ਐਂਡ ਵਾਟਐਵਰ ਹੈਜ਼ ਬੀਨ ਕੰਕ੍ਰੀਟਿਜ਼ਡ ਉਹ ਪਲਾਨ ਕਰ ਰਹੇ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਾਨਵਾਰੇ ਸੀ ਬੀਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲ ਐਕਸੀਡੈਂਟ ਹੋਇਆ ਸੀਗਾ ਉੱਥੇ ਹਲੇ ਜਿਹੜੇ 3 ਇੰਜਰਡ ਨੇ 2 ਔਨ ਦਾ ਸਪੌਟ ਸੀਗੇ ਰੈਟ ਯੇਟ ਦਾ ਰਿਪੋਰਟਸ ਆਫ ਅਦਰਸ ਆਰ ਟੂ ਰੀਸੀਵਡ ਸੋ ਉਹ ਬੀਸਿਕਲੀ ਬੜਾ ਹੀ ਮੰਦਪਗਾ ਜੋ ਵੀ ਹਾਦਸਾ ਹੋਇਆ ਦਲਜੀਤ ਸਿੰਘ ਹੀਗਾ ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਹੀਗਾ ਤੇ ਇਹ ਗੱਡੀ ਲੈ ਕੇ ਜਾ ਰਹੀ ਹੈ ਕਿ ਉੱਪਰ 120 120 ਤੇ ਰਸਤੇ ਵਿੱਚ ਸਲਾਈਡਿੰਗ ਹੋ ਗਈ ਉੱਪਰ ਗੱਡੀ ਦੇ ਪੱਥਰ ਲਿੱਦਾ ਇੱਕ ਅਫਸਰ ਤੇ ਇੱਕ ਜੋ ਏਜੰਸੀ ਉਹ ਸੀਧਾ ਗਿਆ ਤਾਂ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂਜੀ ਇਹਨਾਂ ਦੀ ਕੀ ਪੋਸਟਿਜਨ ਦੇ ਆਏ ਸੀ ਇਹ ਹਾਂਜੀ ਇਹ ਨਾਇਕ ਸਾਹਿਬ ਨਾਇਕ ਹੀ ਤੇ ਸਰਕਾਰੀ ਸਮਾਣਸਤ ਹਾਂਜੀ ਸਰਕਾਰੀ ਸਮਾਣ ਸਮਾਨਾ ਇਹਨਾਂ ਦਾ ਸਨਸਕਾਰ ਹੋ ਗਿਆ ਵਾ ਤੇ ਬਾਕੀ